This is not India. You are in Australia. वापिस जाओ, आराम करो होटल पे।
You guys are really sweet.
Go back.
इतने patience, इतनी देर से आप लोग वेट करो। I hate it. मैंने लाइफ में कभी किसी को वेट नहीं कराया। And I hate the fact that आप इतनी
nehakakkar ਨੇ ਆਪਣੀ ਸੁਰੀਲੀ ਆਵਾਜ਼ ਦੇ ਨਾਲ ਲੱਖਾਂ ਲੋਕਾਂ ਦਾ ਦਿਲ ਜਿੱਤ ਲਿਆ ਹੈ। ਅੱਜ ਨੇਹਾ ਬਾਲੀਵੁੱਡ ਦੀਆਂ ਸਭ ਤੋਂ ਵੱਧ ਕਮਾਈ ਕਰਨ ਵਾਲੀਆਂ ਗਾਇਕਾਵਾਂ ਦੀ ਸੂਚੀ ਦੇ ਵਿੱਚ ਗਿਣੀ ਜਾਂਦੀ ਹੈ। ਉਹ ਲਗਭਗ ਹਰ ਰੋਜ਼ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਦੇ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਅਤੇ ਕਦੇ ਆਪਣੀ ਪੇਸ਼ੇਵਰ ਜ਼ਿੰਦਗੀ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ nehakakkar ਨਾ ਸਿਰਫ ਭਾਰਤ ਦੇ ਵਿੱਚ ਸਗੋਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਹਾਲ ਹੀ ਦੇ ਵਿੱਚ ਉਹਨਾਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੇ ਕਨਸਰਟ ਦੇ ਦੌਰਾਨ ਰੋਂਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ nehakakkar ਦਾ ਇੱਕ liveshow ਸੀ ਅਤੇ ਇਸ ਸ਼ੋਅ ਦੇ ਦੌਰਾਨ ਉਹ ਤਿੰਨ ਘੰਟੇ late ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ fans ਕਾਫੀ ਗੁੱਸੇ ਦੇ ਵਿੱਚ ਆਉਂਦੇ ਨੇ ਅਤੇ ਤਿੰਨ ਘੰਟੇ ਉਹਨਾਂ ਦੇ fans ਉਹਨਾਂ ਦਾ ਇੰਤਜ਼ਾਰ ਕਰਦੇ ਦਿਖਾਈ ਦਿੱਤੇ ਨੇ, ਜਿਸ ਤੋਂ ਬਾਅਦ ਜਦੋਂ ਗਾਇਕਾ ਸਟੇਜ ਤੇ ਪਹੁੰਚਦੀ ਹੈ ਤਾਂ ਉਹ ਰੋਣ ਲੱਗ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹ ਇਸ ਤੋਂ ਬਾਅਦ ਆਪਣੇ fans ਦੇ ਕੋਲੋਂ ਮਾਫੀ ਵੀ ਮੰਗਦੇ ਨੇ। ਹਾਲਾਂਕਿ ਉਹਨਾਂ ਦੇ fans ਨੂੰ ਇਹ ਮਾਫੀ ਉਹਨਾਂ ਦੀ ਪਸੰਦ ਨਹੀਂ ਆਈ। ਨੇਹਾ ਦੇ ਹੰਝੂ ਦੇਖ ਕੇ ਲੋਕ ਹੋਰ ਗੁੱਸੇ ਦੇ ਵਿੱਚ ਆ ਗਏ ਅਤੇ ਉਹਨਾਂ ਨੂੰ ਵਾਪਸ ਜਾਣ ਦੀ ਹਦਾਇਤ ਕਰਦੇ ਵੀ ਦਿਖਾਈ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਨੇਹਾ ਅੱਗੇ ਦਰਸ਼ਕਾਂ ਨੂੰ ਇਹ ਵੀ ਕਹਿੰਦੀ ਹੈ ਕਿ ਮੈਂ ਅੱਜ ਆਪਣੇ ਕਨਸਰਟ ਦੇ ਵਿੱਚ ਤੁਹਾਨੂੰ ਬਹੁਤ ਨਚਾਉਣ ਦਾ ਵਾਅਦਾ ਕਰਦੀ ਹਾਂ। ਹਾਲਾਂਕਿ ਸੰਗੀਤ ਸਮਾਰੋਹ ਦੇ ਵਿੱਚ ਮੌਜੂਦ ਦਰਸ਼ਕਾਂ ਨੂੰ ਨੇਹਾ ਦੀ ਮਾਫੀ ਪਸੰਦ ਨਹੀਂ ਆਈ। ਇਸ ਲਈ ਬਹੁਤ ਸਾਰੇ ਲੋਕਾਂ ਨੇ ਨੇਹਾ ਨੂੰ ਸੰਗੀਤ ਸਮਾਰੋਹ ਤੋਂ ਵਾਪਸ ਆਉਣ ਦੇ ਲਈ ਵੀ ਕਿਹਾ। ਲੋਕ ਉੱਚੀ ਉੱਚੀ ਚੀਕਣ ਲੱਗੇ ਕਿ ਵਾਪਸ ਚਲੇ ਜਾਓ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਅਤੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ nehakakkar ਨੂੰ ਕਾਫੀ ਟਰੋਲ ਵੀ ਕੀਤਾ ਜਾ ਰਿਹਾ ਹੈ।
This, this is not India. You are in Australia. वापिस जाओ, आराम करो होटल पे।
You guys are really sweet.
Go back.
इतने patience, इतनी देर से आप लोग वेट करो। I hate it. मैंने लाइफ में कभी किसी को वेट नहीं कराया। And I hate the fact that आप इतनी इतना देर से वेट कर रहे हो। I'm so sorry.
Very good acting, very good acting, very good acting.
It means the world to me. आप लोग इतने स्वीट हो।
Thank you,
You know, I was really worried
अरे Indian Idol नहीं है।
कि क्या होगा, क्या होगा। Uh, but then you guys are really sweet. It means a lot to me.
बच्चों के साथ नहीं गा रही
I'm going to remember this evening forever, but I will make sure आप आज जब मेरे लिए इतना कीमती टाइम निकाल कर आए हो, I will make sure that I make you all dance.
Respect the time. This is not India. You are in Australia.
वापिस जाओ, आराम करो होटल पे।
You guys are really sweet.
Go back.
इतने patience, इतनी देर से आप लोग वेट करो। I hate it. मैंने लाइफ में कभी किसी को वेट नहीं कराया। And I hate the fact that आप इतनी
Neha Kakkar ਨੇ ਆਪਣੀ ਸੁਰੀਲੀ ਆਵਾਜ਼ ਦੇ ਨਾਲ ਲੱਖਾਂ ਲੋਕਾਂ ਦਾ ਦਿਲ ਜਿੱਤ ਲਿਆ ਹੈ। ਅੱਜ ਨੇਹਾ ਬਾਲੀਵੁੱਡ ਦੀਆਂ ਸਭ ਤੋਂ ਵੱਧ ਕਮਾਈ ਕਰਨ ਵਾਲੀਆਂ ਗਾਇਕਾਵਾਂ ਦੀ ਸੂਚੀ ਦੇ ਵਿੱਚ ਗਿਣੀ ਜਾਂਦੀ ਹੈ। ਉਹ ਲਗਭਗ ਹਰ ਰੋਜ਼ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਦੇ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਅਤੇ ਕਦੇ ਆਪਣੀ ਪੇਸ਼ੇਵਰ ਜ਼ਿੰਦਗੀ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ nehakakkar ਨਾ ਸਿਰਫ ਭਾਰਤ ਦੇ ਵਿੱਚ ਸਗੋਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਹਾਲ ਹੀ ਦੇ ਵਿੱਚ ਉਹਨਾਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੇ ਕਨਸਰਟ ਦੇ ਦੌਰਾਨ ਰੋਂਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ nehakakkar ਦਾ ਇੱਕ liveshow ਸੀ ਅਤੇ ਇਸ ਸ਼ੋਅ ਦੇ ਦੌਰਾਨ ਉਹ ਤਿੰਨ ਘੰਟੇ late ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ fans ਕਾਫੀ ਗੁੱਸੇ ਦੇ ਵਿੱਚ ਆਉਂਦੇ ਨੇ ਅਤੇ ਤਿੰਨ ਘੰਟੇ ਉਹਨਾਂ ਦੇ fans ਉਹਨਾਂ ਦਾ ਇੰਤਜ਼ਾਰ ਕਰਦੇ ਦਿਖਾਈ ਦਿੱਤੇ ਨੇ, ਜਿਸ ਤੋਂ ਬਾਅਦ ਜਦੋਂ ਗਾਇਕਾ ਸਟੇਜ ਤੇ ਪਹੁੰਚਦੀ ਹੈ ਤਾਂ ਉਹ ਰੋਣ ਲੱਗ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹ ਇਸ ਤੋਂ ਬਾਅਦ ਆਪਣੇ fans ਦੇ ਕੋਲੋਂ ਮਾਫੀ ਵੀ ਮੰਗਦੇ ਨੇ। ਹਾਲਾਂਕਿ ਉਹਨਾਂ ਦੇ fans ਨੂੰ ਇਹ ਮਾਫੀ ਉਹਨਾਂ ਦੀ ਪਸੰਦ ਨਹੀਂ ਆਈ। ਨੇਹਾ ਦੇ ਹੰਝੂ ਦੇਖ ਕੇ ਲੋਕ ਹੋਰ ਗੁੱਸੇ ਦੇ ਵਿੱਚ ਆ ਗਏ ਅਤੇ ਉਹਨਾਂ ਨੂੰ ਵਾਪਸ ਜਾਣ ਦੀ ਹਦਾਇਤ ਕਰਦੇ ਵੀ ਦਿਖਾਈ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਨੇਹਾ ਅੱਗੇ ਦਰਸ਼ਕਾਂ ਨੂੰ ਇਹ ਵੀ ਕਹਿੰਦੀ ਹੈ ਕਿ ਮੈਂ ਅੱਜ ਆਪਣੇ ਕਨਸਰਟ ਦੇ ਵਿੱਚ ਤੁਹਾਨੂੰ ਬਹੁਤ ਨਚਾਉਣ ਦਾ ਵਾਅਦਾ ਕਰਦੀ ਹਾਂ। ਹਾਲਾਂਕਿ ਸੰਗੀਤ ਸਮਾਰੋਹ ਦੇ ਵਿੱਚ ਮੌਜੂਦ ਦਰਸ਼ਕਾਂ ਨੂੰ ਨੇਹਾ ਦੀ ਮਾਫੀ ਪਸੰਦ ਨਹੀਂ ਆਈ। ਇਸ ਲਈ ਬਹੁਤ ਸਾਰੇ ਲੋਕਾਂ ਨੇ ਨੇਹਾ ਨੂੰ ਸੰਗੀਤ ਸਮਾਰੋਹ ਤੋਂ ਵਾਪਸ ਆਉਣ ਦੇ ਲਈ ਵੀ ਕਿਹਾ। ਲੋਕ ਉੱਚੀ ਉੱਚੀ ਚੀਕਣ ਲੱਗੇ ਕਿ ਵਾਪਸ ਚਲੇ ਜਾਓ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਅਤੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ nehakakkar ਨੂੰ ਕਾਫੀ ਟਰੋਲ ਵੀ ਕੀਤਾ ਜਾ ਰਿਹਾ ਹੈ।
This is not India. You are in Australia. वापिस जाओ, आराम करो होटल पे।
You guys are really sweet.
Go back.
इतने patience, इतनी देर से आप लोग वेट करो। I hate it. मैंने लाइफ में कभी किसी को वेट नहीं कराया। And I hate the fact that आप इतनी इतना देर से वेट कर रहे हो। I'm so sorry.
Very good acting, very good acting, very good acting.
Thank you. It means the world to me. आप लोग इतने स्वीट हो।
Thank you,
You know, I was really worried
अरे Indian Idol
कि क्या होगा, क्या होगा। Um, but then you guys are really sweet. It means a lot to me. I'm going to remember this evening forever, but I will make sure आप आज जब मेरे लिए इतना कीमती टाइम निकाल कर आए हो, I will make sure that I make you all dance.
Respect the time.